ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਅੱਜ ਇੱਕ ਖਾਸ ਮੁੱਦੇ ਤੇ ਗੱਲ ਕਰਨ ਲਈ ਮੈਂ ਰੂਬਰੂ ਹੋ ਰਿਹਾ ਤੁਹਾਡੇ। ਤਾਂ ਇਹ ਵੀਡੀਓ ਬਣਾਉਣ ਦਾ ਇੱਕ ਖਾਸ ਮਕਸਦ ਹੈ। ਵੈਸੇ ਤਾਂ ਮੈਂ ਕਦੇ ਅੱਜ ਤੱਕ ਕਿਹਾ ਨਹੀਂ ਕਿ ਕੋਈ ਮੇਰੀ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ ਜਾਂ ਇਹਨੂੰ ਮਤਲਬ ਉਹ ਕਰੋ, ਲਾਈਕ ਕਰੋ, ਕਿਉਂਕਿ ਦੇਖੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਵੀਡੀਓ ਬਣਾਉਣਾ, ਸਾਡੇ ਜੋ ਕੋਈ ਮੁੱਦੇ ਨੇ ਜਨਤਾ ਦੇ, ਉਹ ਪੇਸ਼ ਕਰਨਾ, ਤੁਹਾਡੇ ਸਾਹਮਣੇ ਲਿਆਉਣਾ, ਉਹ ਸਾਡੀ ਜ਼ਿੰਮੇਵਾਰੀ ਹੈ। ਅਸੀਂ ਬਾਖੂਬੀ ਅਲਹਮਦੁਲਿੱਲਾਹ ਨਿਭਾ ਰਹੇ ਹਾਂ। ਤਾਂ ਅੱਜ ਮੈਂ ਇਸ ਵੀਡੀਓ ਵਾਸਤੇ ਜ਼ਰੂਰ ਕਹਾਂਗਾ ਕਿ ਹਰ ਕਿਸੇ ਨੂੰ ਮਤਲਬ ਇਹ ਵੀਡੀਓ ਹੈ ਜਿਹੜੀ ਸ਼ੇਅਰ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ, ਤਾਂ ਕਿ ਵੱਧ ਤੋਂ ਵੱਧ ਲੋਕਾਂ ਕੋਲੇ, ਯਾਨੀ ਕਿ ਮੁਸਲਿਮ ਭਾਈਚਾਰੇ ਕੋਲੇ ਇਹ ਗੱਲਬਾਤ ਜਾਵੇ। ਤਾਂ ਅੱਜ ਆਪਾਂ ਗੱਲ ਕਰਨੀ ਹੈ ਵਕਫ ਬੋਰਡ ਦਾ ਜੋ ਇੱਕ ਮਾਮਲਾ ਚੱਲ ਰਿਹਾ ਹੈ ਵਕਫ ਐਕਟ ਵਾਸਤੇ, ਇੱਕ ਵਕਫ ਜੋ ਤਰਮੀਮੀ ਬਿੱਲ ਪੇਸ਼ ਕੀਤਾ ਹੈ, ਉਹਦੇ 'ਚ ਲੋਕ ਸਭਾ 'ਚ, ਰਾਜ ਸਭਾ 'ਚ ਪਾਸ ਕਰਵਾਇਆ ਇਹਨਾਂ ਨੇ, ਕੇਂਦਰੀ ਸਰਕਾਰ ਨੇ। ਦੋਸਤੋ, ਇਹ ਮਸਲਾ ਬੜਾ ਪੇਚੀਦਾ ਮਸਲਾ ਹੈ। ਸਰਕਾਰ ਬਹੁਤ ਹੀ ਸ਼ਾਤਰ ਤਰੀਕੇ ਨਾਲ ਮੁਸਲਮਾਨਾਂ ਨੂੰ ਹਾਸ਼ੀਏ ਤੇ ਧੱਕ ਰਹੀ ਹੈ। ਵੈਸੇ ਤਾਂ ਮੁਸਲਮਾਨਾਂ ਦਾ ਜੋ ਵਜੂਦ ਹੈ, ਇਹ ਇਹਨਾਂ ਆਪਦੇ ਉਹ 'ਚੋਂ ਦਾ ਸਿਸਟਮ ਚੋਂ ਖਤਮ ਹੀ ਕਰ ਚੁੱਕੇ ਨੇ। ਸੰਵਿਧਾਨ ਦੇ ਵਿੱਚ ਸਿਰਫ ਇੱਕ ਨਾਮ ਲਿਖਿਆ ਰਹਿ ਗਿਆ ਸੈਕੂਲਰਿਜ਼ਮ ਦਾ, ਤੇ ਇਹਨਾਂ ਦੇ ਪੱਲੇ ਛੱਡਿਆ ਕੁਛ ਨਹੀਂ। ਤਾਂ ਹੁਣ ਅਸੀਂ ਦੇਖਦੇ ਹਾਂ, ਇਹਨਾਂ ਨੇ ਇੱਕ ਇਹ ਕਹਿ ਕੇ ਬਿੱਲ ਲਿਆਂਦਾ ਇਹ ਕਿ ਅਸੀਂ ਮੁਸਲਮਾਨਾਂ ਦੀ, ਜਿਹੜੇ ਮਤਲਬ ਗਰੀਬ ਦਬੇ ਕੁਚਲੇ ਮੁਸਲਮਾਨ ਨੇ, ਔਰਤਾਂ ਨੇ, ਉਹਨਾਂ ਦੀ ਭਲਾਈ ਵਾਸਤੇ ਇਹ ਬਿੱਲ ਦੇ ਵਿੱਚ ਸੋਧ ਕਰ ਰਹੇ ਹਾਂ। ਤਾਂ ਬਿੱਲ ਦਾ ਨਾਮ ਬਦਲਤਾ ਇਹਨੇ, ਉਮੀਦ ਰੱਖਿਆ ਕਿ ਇਹ ਮਤਲਬ ਗਰੀਬ ਲੋਕਾਂ ਦੀ ਉਮੀਦ ਹੈ ਇੱਕ। ਤਾਂ ਇਸ ਦੇ ਵਿੱਚ ਇਹਨਾਂ ਨੇ ਕੀਤਾ ਹੈ ਕੀ ਹੈ ਕਿ ਬਿੱਲ ਨੂੰ ਅਮੈਂਡਮੈਂਟ ਕਰਕੇ ਤੇ ਅਸੀਂ ਇਹਦੇ 'ਚ ਸੋਧਾਂ ਕਰਾਂਗੇ, ਸੋਧਾਂ ਕਰਕੇ ਆਮ ਮੁਸਲਮਾਨਾਂ ਦੀ ਭਲਾਈ ਵਾਸਤੇ ਇਹ ਕਰ ਰਹੇ ਹਾਂ ਅਸੀਂ ਕੰਮ। ਤਾਂ ਹੁਣ ਮੇਰਾ ਸਵਾਲ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿ ਜਦੋਂ ਤੁਸੀਂ ਮੁਸਲਮਾਨਾਂ ਦੇ ਇੰਨੇ ਹਮਦਰਦ ਹੋ, ਤਾਂ ਫਿਰ ਦੇਸ਼ ਦੇ ਵਿੱਚ ਮੁਸਲਮਾਨਾਂ ਦੀ ਹਾਲਤ ਇੰਨੀ ਪਤਲੀ ਕਿਉਂ ਹੈ? ਮੁਸਲਮਾਨਾਂ ਤੇ ਜ਼ੁਲਮ ਕਿਉਂ ਹੋ ਰਹੇ ਨੇ? ਤਾਂ ਉਹਦਾ ਜਵਾਬ ਹੈ ਜੋ ਉਹ ਦੇਣਾ ਚਾਹੀਦਾ ਉਹਨਾਂ ਨੂੰ, ਜਨਤਾ ਨੂੰ। ਜਨਤਾ ਨੂੰ ਪੁੱਛਣਾ ਚਾਹੀਦਾ ਹੈ ਬਾਰ-ਬਾਰ, ਹਰ ਬੰਦੇ ਨੂੰ ਸਵਾਲ ਕਰਨਾ ਚਾਹੀਦਾ ਹੈ ਕਿ ਮੁਸਲਮਾਨਾਂ ਦੀ ਇਸ ਤਰ੍ਹਾਂ ਦੀ ਹਾਲਤ ਕਿਉਂ ਕਰਤੀ ਤੁਸੀਂ, ਕਿ ਨਮਾਜ਼ ਦੇ ਟਾਈਮ ਵੀ ਤੁਸੀਂ, ਈਦ ਦੀ ਨਮਾਜ਼ ਦੇ ਟਾਈਮ ਕੀ ਹਾਲ ਕੀਤਾ ਯੂਪੀ 'ਚ ਔਰ ਕਈ ਸਟੇਟਾਂ ਦੇ ਵਿੱਚ, ਕਿ ਨਮਾਜ਼ ਬਾਹਰ ਨਹੀਂ ਪੜ੍ਹਨ ਦੇਣੀ, ਜਦ ਕਿ ਉਹ ਇੱਕ ਸਿਰਫ ਬਿਆਨ ਥੇ, ਕੋਈ ਨਮਾਜ਼ ਕਿਸੇ ਨੂੰ ਮਤਲਬ ਪਰੇਸ਼ਾਨ ਕਰਨ ਨੂੰ ਬਾਹਰ ਨਹੀਂ ਪੜ੍ਹਦਾ ਹੈਗਾ। ਤਾਂ ਹੁਣ ਦੂਸਰੀ ਗੱਲ ਇਹ ਹੈ ਕਿ ਇਹਨਾਂ ਦੀ ਜਿਹੜੀ ਕੇਂਦਰੀ ਵਜ਼ਾਰਤ ਹੈ, ਉਸ ਦੇ ਵਿੱਚ ਇੱਕ ਵੀ ਮਤਲਬ ਕੋਈ ਜੋ ਐਮਪੀ ਹੈ, ਸਾਂਸਦ ਇਹਨਾਂ ਵੱਲੋਂ, ਤਾਂ ਉਹ ਮੁਸਲਿਮ ਨਹੀਂ ਹੈ। ਦੇਖੋ, ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਐਡੇ ਵੱਡੀ ਪਾਰਲੀਮੈਂਟ ਦੇ ਵਿੱਚ, ਸਰਕਾਰ ਦੇ ਵਿੱਚ ਕੋਈ ਮੰਤਰੀ ਇਹਨਾਂ ਨੇ ਮੁਸਲਿਮ ਨਹੀਂ ਰੱਖਿਆ। ਤਾਂ ਜਿਹੜਾ ਘੱਟ ਗਿਣਤੀ ਮੰਤਰਾਲਾ ਹੈ ਇਹਦਾ, ਉਹਦੇ ਵਾਸਤੇ ਇੱਕ ਮੰਤਰੀ ਜੋ ਹੱਜ ਕਮੇਟੀਆਂ ਦੇ ਹੋਰ ਦੇ ਜੋ ਮਾਮਲੇ ਨੇ ਹੱਜ ਦੇ, ਉਹਦੇ ਐਗਰੀਮੈਂਟ ਸਾਈਨ ਕਰਨੇ ਨੇ, ਅਰਬ ਮੁਲਕਾਂ 'ਚ ਜਾਣਾ ਹੈ, ਉਹਨਾਂ ਨੇ ਗੱਲਬਾਤ ਕਰਨੀ ਹੈ ਉਹਨਾਂ ਨਾਲ, ਉਹਨਾਂ ਵਾਸਤੇ ਵੀ ਇੱਕ ਮੰਤਰੀ ਮੁਸਲਿਮ, ਜੋ ਪਹਿਲਾਂ ਨਾਮ ਦਾ ਇੱਕ ਮੁਸਲਿਮ ਰੱਖਦੇ ਸੀ, ਉਹ ਵੀ ਨਹੀਂ ਰੱਖਿਆ ਹੋਇਆ ਇਹਨਾਂ ਨੇ। ਤਾਂ ਇਹ ਸਰਕਾਰ ਨੂੰ ਮੇਰਾ ਸਵਾਲ ਹੈ ਕਿ ਜਦੋਂ ਤੁਸੀਂ ਇੱਕ ਮੁਸਲਿਮ ਮੰਤਰੀ ਨੂੰ ਬਰਦਾਸ਼ਤ ਨਹੀਂ ਕਰਦੇ, ਕਿਸੇ ਮੁਸਲਿਮ ਨੂੰ ਟਿਕਟ ਨਹੀਂ ਦਿੰਦੇ, ਕਿਸੇ ਨੂੰ ਵਿਧਾਇਕ ਤੱਕ ਤੁਸੀਂ ਰੱਖਿਆ ਨਹੀਂ ਹੋਇਆ ਕੋਈ ਮੁਸਲਮਾਨ, ਤਾਂ ਫਿਰ ਤੁਸੀਂ ਭਲਾਈ ਕਿਵੇਂ ਕਰੋਗੇ? ਤੁਹਾਨੂੰ ਕੀ ਪਤਾ ਹੈ ਕਿ ਮੁਸਲਮਾਨਾਂ ਦੇ ਮਸਲੇ ਕੀ ਨੇ? ਵਕਫ ਬੋਰਡ ਦੇ ਮਸਲੇ ਤੁਹਾਨੂੰ ਕੀ ਪਤਾ ਹੈ ਕਿ ਕੀ ਨੇ ਸਾਡੇ?
ਜਿਹੜੇ ਮਸਲੇ ਸਾਡੇ ਨੇ ਮੁਸਲਮਾਨਾਂ ਦੇ, ਸਾਨੂੰ ਪਤਾ ਹੋਏਗਾ। ਤਾਂ ਹੁਣ ਜਿਹੜਾ ਇਹ ਵਕਫ ਐਕਟ ਹੈ, ਇਹ ਬਣਿਆ ਹੋਇਆ ਹੈ 1923 ਦਾ। 1923 ਤੋਂ ਠੀਕ ਕੰਮ ਕਰ ਰਿਹਾ ਹੈ। ਚਲੋ ਠੀਕ ਹੈ, ਇਹਦੇ ਵਿੱਚ ਕੁਝ ਖਾਮੀਆਂ ਨੇ, ਸੋਧ ਕਰਨ ਦੀ ਵੀ ਲੋੜ ਹੈ, ਉਹਦੀ 'ਚ ਸੁਧਾਰ ਕਰਨ ਦੀ ਲੋੜ ਹੈ, ਪਰ ਇੰਨਾ ਵੀ ਨਹੀਂ ਸੁਧਾਰ ਕਰਨਾ ਜਿੰਨਾ ਤੁਸੀਂ ਕਰਨ ਲੱਗ ਗਏ ਕਿ ਇਹਦੇ ਵਿੱਚ ਅਸੀਂ ਮਤਲਬ ਕਿਸੇ ਵੀ ਗੈਰ ਧਰਮ ਦੇ ਲੋਕਾਂ ਨੂੰ ਪਾਵਾਂਗੇ ਤਾਂ ਫਿਰ ਇਹਦਾ ਐਡਮਿਨਿਸਟ੍ਰੇਟਰ ਲਾ ਕੇ ਜਾਂ ਜਿਹੜੇ ਇਹਦੇ ਉਹ ਨੇ, ਮਤਲਬ ਡੀਐਮ ਨੇ, ਕੋਈ ਡੀਸੀ ਮਤਲਬ ਰੈਂਕ ਦੇ ਅਫਸਰ ਨੇ, ਉਹ ਇਹਦੀ ਨਿਗਰਾਨੀ ਕਰਨਗੇ, ਇਹਦੀਆਂ ਪ੍ਰਾਪਰਟੀਆਂ ਦੀ ਅਸੀਂ ਇਹ ਕਰਨੀ ਹੈ। ਮਤਲਬ ਦਰਅਸਲ ਜਿਹੜੀ ਅਸਲ ਅੰਦਰੂਨੀ ਇਹਦੀ ਹਕੀਕਤ ਹੈ, ਉਹ ਕੁਝ ਹੋਰ ਹੀ ਹੈ। ਤਾਂ ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਕਿ ਸਰਕਾਰ ਦੀ ਨੀਅਤ ਦੇ ਵਿੱਚ ਬਹੁਤ ਵੱਡੀ ਖੋਟ ਹੈ। ਸਰਕਾਰ ਇਹ ਚਾਹੁੰਦੀ ਹੈ ਕਿ ਇਸ ਬਿੱਲ ਨੂੰ ਪਾਸ ਕਰਕੇ ਜ਼ਿਆਦਾਤਰ ਜਿਹੜੀਆਂ ਪ੍ਰਾਪਰਟੀਆਂ ਨੇ, ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਦਾ ਕਿ ਵਕਫ ਬੋਰਡ ਦੀਆਂ ਜ਼ਿਆਦਾਤਰ ਪ੍ਰਾਪਰਟੀਆਂ, ਯਾਨੀ 80 ਤੋਂ 85% ਤੱਕ ਪ੍ਰਾਪਰਟੀਆਂ ਨੇ ਜਿਹੜੀਆਂ, ਉਹ ਸਰਕਾਰ ਦੇ ਕਬਜ਼ੇ 'ਚ ਨੇ, ਸੂਬਾ ਸਰਕਾਰਾਂ ਜਾਂ ਕੇਂਦਰ ਸਰਕਾਰ ਦੇ, ਜਾਂ ਫਿਰ ਉਹਨਾਂ ਦੇ ਜਿਹੜੇ ਸਰਕਾਰ ਦੇ ਚਹੇਤੇ ਨੇ, ਉਹਨਾਂ ਦੇ ਕਬਜ਼ਿਆਂ ਦੇ ਵਿੱਚ ਨੇ। ਤੇ ਜੇ ਸਰਕਾਰ ਨੇ ਮੁਸਲਮਾਨਾਂ ਦਾ ਭਲਾ ਹੀ ਕਰਨਾ ਹੈ ਤਾਂ ਉਹਨਾਂ ਨੂੰ ਪ੍ਰਾਪਰਟੀਆਂ ਨੂੰ ਖਾਲੀ ਕਰਾ ਦੇਣ, ਤਾਂ ਅਸੀਂ ਉਹਨੂੰ ਆਪਣੇ ਮੁਤਾਬਕ ਲੀਜ਼ ਤੇ ਦਈਏ, ਆਮਦਨ ਵਧੇ, ਅਸੀਂ ਆਪਣੇ ਲੋਕਾਂ ਦੀ ਭਲਾਈ ਵਾਸਤੇ ਕੰਮ ਕਰੀਏ। ਤੇ ਇਹ ਨਹੀਂ ਇਹਨਾਂ ਨੇ ਕਰਨਾ ਹੈਗਾ। ਇਹਨਾਂ ਨੇ ਸਿਰਫ ਉਹ ਪ੍ਰਾਪਰਟੀਆਂ ਦੇ ਮਾਲਕਾਨਾ ਹੱਕ ਜਿਹੜੇ ਆਪਣੇ ਚਹੇਤੇ ਨੇ, ਉਹਨਾਂ ਨੂੰ ਪੱਕੇ ਤੌਰ ਤੇ ਦੇਣੇ ਨੇ। ਸਰਕਾਰਾਂ ਨੇ ਉਹ ਜ਼ਮੀਨਾਂ ਨੇ ਜਿਹੜੀਆਂ, ਉਹਨਾਂ ਦਾ ਗਬਨ ਕਰਨਾ ਹੈ। ਤਾਂ ਇਹ ਵੱਡਾ ਮਕਸਦ ਹੈ ਇਹਨਾਂ ਦਾ। ਦੂਸਰਾ, ਲੋਕਾਂ ਦਾ ਧਿਆਨ ਹਟਾਉਣ ਵਾਸਤੇ ਕਿ ਲੋਕਾਂ ਦਾ ਧਿਆਨ ਇਸ ਪਾਸੇ ਜਾਵੇ ਹੀ ਨਾ ਕਿ ਇਹ ਕੀ ਹੋ ਰਿਹਾ, ਬਸ ਸਿਰਫ ਇਹ ਦੇਖਣ ਵੀ ਹਾਂ, ਮੁਸਲਮਾਨਾਂ ਦੇ ਟਾਈਟ ਕਰ ਰਹੇ ਨੇ ਅਬਦੁਲ ਨੂੰ, ਕਰਨ ਦੋ, ਕੋਈ ਗੱਲ ਨਹੀਂ, ਵੀ ਇਹ ਨਾ ਜਿੰਨਾ ਅਸੀਂ ਵੀ ਟਾਈਟ ਕਰਨਗੇ ਤਾਂ ਉਨਾ ਹਿੰਦੂ ਉੱਪਰ ਜਾਣਗੇ। ਦੇਖੋ, ਇਹ ਹਿੰਦੂ ਭਰਾਵਾਂ ਦੀ ਵੀ ਮਤਲਬ ਸੋਚ ਬਦਲਣੀ ਪਊਗੀ ਉਹਨਾਂ ਨੂੰ ਵੀ ਕਿ ਦੇਖੋ, ਕਿਸੇ ਮੁਸਲਮਾਨ ਨੂੰ ਪਰੇਸ਼ਾਨ ਕਰਨ ਨਾਲ ਕਿਸੇ ਹਿੰਦੂਆਂ ਦਾ ਕੋਈ ਫਾਇਦਾ ਨਹੀਂ ਹੋ ਰਿਹਾ। ਇਹ ਤਾਂ ਇਹਨਾਂ ਦੇ ਕੁਝ ਲੋਕ ਨੇ ਜਿਨ੍ਹਾਂ ਨੂੰ ਇਹ ਫਾਇਦਾ ਪਹੁੰਚਾ ਰਹੇ ਨੇ। ਤਾਂ ਮੇਰੀ ਬੇਨਤੀ ਹੈ, ਦੇਖੋ, ਸਾਡੇ ਹਿੰਦੂ ਵੀਰਾਂ ਨੂੰ ਵੀ ਕਿ ਇਹ ਚੀਜ਼ਾਂ ਨੇ ਜਿਹੜੀਆਂ, ਇਹ ਇੱਕ ਇੱਕ ਕਰਕੇ ਇਹਨਾਂ ਨੇ ਹਰ ਧਰਮ ਤੇ ਅਟੈਕ ਕਰਨਾ ਹੈ। ਤੇ ਇਹਦਾ ਕੁਝ ਲੋਕਾਂ ਦੇ ਵਿੱਚ, ਕੁਝ ਲੋਕਾਂ ਦੇ ਹੱਥਾਂ ਦੇ ਵਿੱਚ ਪੈਸਾ ਆ ਰਿਹਾ ਹੈ ਤੇ ਦੇਸ਼ ਦਾ ਪੈਸਾ ਹੈ, ਪੂਰੇ ਦੇਸ਼ ਦੀ ਇਕਨੋਮੀ ਹੈ ਜਿਹੜੀ, ਉਹ ਬਿਲਕੁਲ ਖਤਮ ਹੋ ਰਹੀ ਹੈ। ਯਾਨੀ ਤੁਸੀਂ ਐ ਮੰਨੋ ਵੀ ਇਹਨਾਂ ਨੇ ਪੂਰੇ ਦੇਸ਼ ਦਾ ਥੱਲਾ ਕੱਢਤਾ, ਯਾਨੀ ਕੁਝ ਨਹੀਂ ਬਚਿਆ ਹੈਗਾ। ਹੁਣ ਇਕਨੋਮੀ ਦਾ ਬੁਰਾ ਹਾਲ ਹੈ। ਤੁਸੀਂ ਦੇਖ ਲਓ ਵੀ ਡਾਲਰ ਦੇ ਮੁਕਾਬਲੇ ਰੁਪਇਆ ਕਿੱਥੇ ਪਹੁੰਚ ਗਿਆ। ਪਹਿਲਾਂ ਕਿੱਥੇ ਸੀ 10 ਸਾਲ ਪਹਿਲਾਂ, ਜਦੋਂ ਇਸ ਤੋਂ ਪਹਿਲੀ ਸਰਕਾਰ ਸੀ ਕਾਂਗਰਸ ਦੀ, ਤੇ ਹੁਣ ਇਹ ਇਹਨਾਂ ਨੇ 10 ਸਾਲਾਂ ਦੇ ਵਿੱਚ ਕੀ ਹਾਲ ਕਰਤਾ ਇਹਨਾਂ ਨੇ। ਤਾਂ ਇਹਨਾਂ ਨੂੰ ਸਵਾਲ ਕਰੋ ਇਹ ਚੀਜ਼ਾਂ ਦੇ। ਦੇਖੋ, ਤੁਸੀਂ ਇਹ ਧਾਰਮਿਕ ਉਹਨਾਂ 'ਚ ਪੈ ਕੇ ਨਾ ਇਹ ਚੀਜ਼ਾਂ ਨਾ ਕਰੋ ਕਿ ਹਾਂ ਵੀ ਇਹ ਮੁਸਲਮਾਨਾਂ ਨੂੰ ਟਾਈਟ ਕਰਦੇ ਨੇ। ਜਦ ਜੇ ਮੁਸਲਮਾਨਾਂ ਦੇ ਵਕਫ ਤੇ ਅਟੈਕ ਕੀਤਾ ਇਹਨਾਂ ਨੇ, ਤਾਂ ਕੱਲ੍ਹ ਨੂੰ ਹਿੰਦੂਆਂ ਦੇ ਜਿਹੜੀਆਂ ਪ੍ਰਾਪਰਟੀਆਂ ਨੇ, ਹਿੰਦੂਆਂ ਦੇ ਮੰਦਿਰ ਨੇ, ਟਰਸਟ ਨੇ, ਉਹਨਾਂ ਤੇ ਵੀ ਕਰਨਗੇ ਇਹ ਕਾਨੂੰਨ, ਕਿਉਂਕਿ ਇੱਕ ਸੰਵਿਧਾਨ, ਇੱਕ ਦੇਸ਼, ਇੱਕ ਕਾਨੂੰਨ ਲਾਗੂ ਹੋਊਗਾ, ਉਹਦੇ ਸਾਰਿਆਂ ਦੀ ਆਊਗਾ ਇਹ। ਤਾਂ ਫਿਰ ਦੂਸਰਾ, ਸਿੱਖਾਂ ਤੇ ਵੀ ਕੱਲ੍ਹ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਇਹ ਅਟੈਕ ਕਰਨਗੇ ਕਿ ਉਸ ਨੂੰ ਵੀ ਉਹ ਕਰਨਾ ਹੈ। ਦੇਖੋ, ਜਦ ਇੱਕ ਮਾਮਲਾ ਸਾਡੇ ਮੁਸਲਮਾਨਾਂ ਦਾ ਹੈ, ਉਹਦੇ ਵਿੱਚ ਤੁਸੀਂ ਕੌਣ ਹੁੰਦੇ ਹੋ ਸ਼ਰਤ ਰੱਖਣ ਵਾਲੇ? ਮੈਂ ਮੁਸਲਿਮ ਹਾਂ, ਮੈਂ ਆਪਦੀ ਕੋਈ ਪ੍ਰਾਪਰਟੀ ਦਾਨ ਕਰਨੀ ਹੈ, ਵਕਫ ਕਰਨੀ ਹੈ, ਤਾਂ ਕੌਣ ਸਰਕਾਰ ਦਾ ਕੀ ਅਧਿਕਾਰ ਹੈ, ਸਰਕਾਰ ਮੈਨੂੰ ਇਹ ਤੇ ਉਹ ਕਰੂਗੀ, ਬੰਦਿਸ਼ਾਂ ਲਾਊਗੀ ਕਿ ਉਹ 5 ਸਾਲ ਤੋਂ ਪ੍ਰੈਕਟਿਸ ਕਰਦਾ ਹੋਵੇ, ਇਹ ਹੋਵੇ, ਇਹ ਹੋਵੇ?
ਕੋਈ ਵੀ ਬੰਦਾ ਕਿਸੇ ਨੂੰ ਦਾਨ ਕਰਨਾ ਚਾਹੁੰਦਾ ਹੈ ਤਾਂ ਸਰਕਾਰ ਨੂੰ ਪ੍ਰੋਬਲਮ ਕੀ ਹੈ, ਹਰਜ ਕੀ ਹੈ? ਇਹ ਜਾਣਬੁੱਝ ਕੇ ਮੁਸਲਮਾਨਾਂ ਨੂੰ ਪਰੇਸ਼ਾਨ ਕਰਨ ਨੂੰ ਔਰ ਇਹਦੇ ਦਖਲਅੰਦਾਜ਼ੀ ਵਧਾ ਰਹੇ ਨੇ, ਜੋ ਖੁਦ ਮੁਖਤਾਰੀ ਹੈ ਮੁਸਲਮਾਨਾਂ ਦੀ, ਉਹਨੂੰ ਖਤਮ ਕਰ ਰਹੇ ਨੇ। ਤਾਂ ਮੈਂ ਸਾਰੇ ਮੁਸਲਿਮ ਭਾਈਆਂ ਨੂੰ ਇਹ ਅਪੀਲ ਕਰਦਾ ਕਿ ਇਸ ਬਿੱਲ ਦਾ ਵੱਧ ਤੋਂ ਵੱਧ ਵਿਰੋਧ ਕਰੋ। 11 ਤਾਰੀਖ ਨੂੰ ਉਰੇ ਜੁਮੇ ਵਾਲੇ ਦਿਨ ਦੇਖੋ ਇਕੱਠ ਰੱਖਿਆ ਹੈ ਬਹੁਤ ਵੱਡਾ ਮਲੇਰਕੋਟਲੇ ਸਰਹਿੰਦੀ ਗੇਟ, ਉਸ ਦੇ ਵਿੱਚ ਵੀ ਸ਼ਾਮਲ ਹੋਵੋ ਤੇ ਆਪਣੇ ਤੌਰ ਤੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਜੋ ਵੀ ਹਨ, ਜੋ ਵੀ ਜਿੰਨਾ ਬੰਦਾ ਕਰ ਸਕਦਾ ਹੈ, ਇਹਦੇ ਬਾਰੇ ਬੋਲੋ, ਲਿਖੋ, ਤਾਂ ਕਿ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚੇ ਕਿ ਦੇਸ਼ ਦਾ ਹਰ ਮੁਸਲਮਾਨ, ਘੱਟ ਗਿਣਤੀਆਂ ਜਿੰਨੇ ਵੀ ਉਹ ਨੇ, ਜਿੰਨੇ ਵੀ ਜਾਗਦੀ ਜ਼ਮੀਰ ਵਾਲੇ ਲੋਕ ਨੇ, ਉਹ ਇਸ ਬਿੱਲ ਦਾ